ਜੁਗੋ ਜੁਗ ਅਟਲ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦ ਵਿੱਚ ਬੈਠੀ ਸਤ ਸੰਗਤ ਜੀਓ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ 1034 ਅੰਗ ਤੇ ਸ਼ਬਦ ਉਚਾਰਨ ਕਰਦੇ ਹਨ। ਮਾਰੂ ਮਹੱਲਾ ਪਹਿਲਾ। ਦਰਸ਼ਨ ਪਾਵਾਂ ਜੇ ਤੁਧ ਭਾਵਾ। ਕਹਿੰਦੇ ਤੁਹਾਡੇ ਦਰਸ਼ਨ ਕਦੇ ਹੁੰਦਾ? ਜਦੋਂ ਤੁਹਾਨੂੰ ਭਾਉਂਦਾ ਹੈ। ਦਰਸ਼ਨ ਉਹਦੇ ਹੁਕਮ ਦੇ ਨਾਲ, ਆਪਣੀ ਮਰਜ਼ੀ ਦੇ ਨਾਲ ਦਰਸ਼ਨ ਨਹੀਂ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਚਨ ਕਰਦੇ ਹਨ, ਦਰਸ਼ਨ ਪਾਵਾਂ ਜੇ ਤੁਧ ਭਾਵਾ, ਭਾਇ ਭਗਤ ਸਾਚੇ ਗੁਣ ਗਾਵਾਂ। ਕਹਿੰਦੇ ਫਿਰ ਤੁਹਾਡੀ ਭਗਤੀ ਕਰਾਂ। ਸੈਂਸੇ ਕਿ ਪਹਿਲਾਂ ਪਾਤਸ਼ਾਹ ਨੇ ਕੀ ਹੁਕਮ ਕੀਤਾ? ਤੁਹਾਡੇ ਦਰਸ਼ਨ ਕਹਿੰਦੇ ਤੁਹਾਡੇ ਹੁਕਮ ਦੇ ਨਾਲ। ਫਿਰ ਰੱਬ ਕੀ ਬੋਲਿਆ? ਰੱਬ ਕਹਿੰਦਾ ਜੇ ਤੈਂ ਮੇਰੇ ਦਰਸ਼ਨ ਕਰਨੇ ਆ, ਤੂੰ ਪਹਿਲਾਂ ਭਗਤੀ ਕਰ। ਦੇਖੋ ਸਵਾਲ ਜਵਾਬ ਹੁੰਦੇ ਹਨ। ਭਾਏ ਭਗਤ ਕਹਿੰਦੇ ਤਾਂ ਮੈਨੂੰ ਭਾਉਂਦਾ ਹੈ, ਤਾਂ ਮੈਨੂੰ ਚੰਗਾ ਲੱਗਦਾ ਹੈ, ਜੇ ਤੂੰ ਭਗਤੀ ਕਰਦਾ। ਸਾਚੇ ਗੁਣ ਗਾਵਾਂ, ਤੁਧ ਭਾਣੇ ਤੂੰ ਭਾਵੇਂ ਕਰਤੇ, ਆਪੇ ਰਸਨ ਰਸੈਂਦਾ। ਕਹਿੰਦਾ ਤੇਰੇ ਭਾਣੇ ਵਿੱਚ ਆ, ਤੂੰ ਆਪੇ ਰਸਨਾ ਦੇ ਨਾਲ ਰਸਾਉਂਦਾ। ਸੋਹਣ ਭਗਤ ਪ੍ਰਭ ਦਰਬਾਰੇ। ਕਹਿੰਦੇ ਉਹਦੇ ਦਰਬਾਰ ਤੇ ਉਹ ਸੋਹਣੇ ਹਨ ਜਿਹੜੇ ਭਗਤ ਹਨ। ਉਹਦੇ ਦਰਬਾਰ ਤੇ ਸੋਹਣੇ ਲੱਗਦੇ ਹਨ ਜਿਹੜੇ ਉਹਦੇ ਭਗਤ ਹਨ, ਜਿਹੜੇ ਉਹਦੀ ਭਗਤੀ ਕਰਦੇ। ਸੋਹਣ ਭਗਤ ਪ੍ਰਭ ਦਰਬਾਰੇ, ਜਿਹੜੇ ਭਗਤ ਹਨ ਉਹ ਪ੍ਰਭੂ ਦੇ ਦਰਬਾਰ ਵਿੱਚ ਪਹੁੰਚ ਜਾਂਦੇ ਹਨ। ਪ੍ਰਭੂ ਦੇ ਦਰਬਾਰ 'ਚ ਪਹੁੰਚਣੇ ਵਾਸਤੇ ਭਗਤੀ ਕਰਨੀ ਪੈਂਦੀ, ਫਿਰ ਉਹਦੇ ਦਰਬਾਰ 'ਚ ਪਹੁੰਚਿਆ ਜਾਂਦਾ। ਲੇਕਿਨ ਅਸੀਂ ਉਸ ਦਰਬਾਰ ਦੇ ਵਿੱਚ ਬਿਨਾਂ ਭਗਤੀ ਕਰਨ ਤੋਂ ਪਹੁੰਚਣਾ ਚਾਹੁੰਦੇ ਹਾਂ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਭਾਈ ਭਗਤੀ ਦੇ ਨਾਲ ਪਹਿਲਾਂ ਭਗਤ ਬਣਨਾ ਪੈਂਦਾ, ਫਿਰ ਉਹਦੇ ਦਰਬਾਰ ਵਿੱਚ ਜਾਂਦੇ, ਫਿਰ ਉਹਦੇ ਦਰਸ਼ਨ ਹੁੰਦੇ ਆ। ਸੋਹਣ ਭਗਤ ਪ੍ਰਭ ਦਰਬਾਰੇ ਮੁਕਤ ਪਏ। ਕਹਿੰਦੇ ਫਿਰ ਮੁਕਤੀ ਹੋ ਜਾਂਦੀ ਹੈ। ਮੁਕਤ ਪਏ ਹਰ ਦਾਸ ਤੁਮਾਰੇ। ਕਹਿੰਦੇ ਜਿਹੜੇ ਉਹਦੇ ਹਾਰ ਦੇ ਦਾਸ ਹੋ ਜਾਂਦੇ ਹਨ, ਫਿਰ ਉਹਨਾਂ ਦੀ ਮੁਕਤੀ ਹੋ ਜਾਂਦੀ। ਇਹ ਅਸਲੀਅਤ ਦੱਸਦੇ ਹਨ ਗੁਰੂ ਕਿ ਮੁਕਤੀ ਕਿਸ ਤਰ੍ਹਾਂ ਹੁੰਦੀ ਹੈ।
ਆਪ ਗਵਾਏ, ਕਹਿੰਦੇ ਆਪਣੇ ਆਪ ਨੂੰ ਗਵਾਉਣਾ ਪੈਂਦਾ। ਆਪ ਗਵਾਏ ਤੇਰੇ ਰੰਗ ਰਾਤੈ, ਅਨਦਿਨ ਨਾਮ ਧਿਆਇਂਦਾ। ਕਹਿੰਦੇ ਅਨਦਿਨ ਹਰ ਰੋਜ਼ ਨਾਮ ਧਿਆਉਂਦਾ, ਫਿਰ ਨਾਮ ਦਾ ਰੰਗ ਚੜ੍ਹ ਜਾਂਦਾ। ਈਸਰ ਬਰਮਾ ਦੇਵੀ ਦੇਵਾ, ਹੁਣ ਸਾਰੇ ਗਿਣਤੇ, ਈਸਰ ਬਰਮਾ ਦੇਵੀ ਦੇਵਾ, ਇੰਦਰ ਤਪੇ ਮੁਨ ਤੇਰੀ ਸੇਵਾ। ਕਹਿੰਦੇ ਇੰਦਰ ਵੀ, ਬਰਮਾ ਜੀ ਵੀ, ਵਿਸ਼ਨ ਜੀ ਵੀ, ਸਾਰੇ ਤੇਰੀ ਸੇਵਾ ਦੇ ਵਿੱਚ। ਜਤੀ ਸਤੀ ਕੇਤੇ ਬਨਵਾਸੀ, ਅੰਤ ਨ ਕੋਈ ਪੈਂਦਾ। ਕਹਿੰਦਾ ਕਿੰਨੇ ਕੁ ਜਤੀ ਸਤੀ ਬਨਵਾਸੀ ਤੇਰੀ ਸੇਵਾ ਦੇ ਵਿੱਚ ਲੱਗੇ ਹੋਏ ਹਨ। ਬਿਨ ਜਣਾਏ ਕੋਈ ਨਾ ਜਾਣੇ। ਦੇਖੋ ਕਿੱਡੇ ਕਿੱਡੇ ਦੇਵੀ ਦੇਵਤੇ ਉਹਦੀ ਭਗਤੀ ਕਰਦੇ ਆ, ਪਰ ਕਹਿੰਦਾ ਬਿਨਾਂ ਜਣਾਏ ਤੋਂ ਉਹ ਤੈਨੂੰ ਜਾਣ ਨਹੀਂ ਸਕਦੇ। ਬਿਨ ਜਣਾਏ ਕੋਈ ਨਾ ਜਾਣੇ, ਜੋ ਕੁਛ ਕਰੇ ਸੋ ਆਪਣ ਭਾਣੇ। ਕਹਿੰਦੇ ਉਹ ਜੋ ਕੁਛ ਵੀ ਕਰਦਾ ਆਪਣੇ ਭਾਣੇ ਦੇ ਵਿੱਚ ਕਰਦਾ। ਲੱਖ 84 ਜੀਅ ਉਪਾਏ, ਭਾਣੇ ਸਾਹ ਲਵੈਂਦਾ। ਕਹਿੰਦੇ ਲੱਖ 84 ਲੱਖ ਜੂਨ ਹੈ, ਉਹਦੇ ਭਾਣੇ ਦੇ ਵਿੱਚ ਸਾਰੇ ਸਵਾਸ ਲੈਂਦੇ ਹਨ। ਜੋ ਤਿਸ ਭਾਵੇ ਸੋ ਨਿਸ਼ਚਉ ਹੋਵੈ। ਕਹਿੰਦਾ ਜਿਹੜਾ ਤੈਨੂੰ ਭਾਉਂਦਾ ਉਹ ਨਿਸ਼ਚੈ ਹੋ ਜਾਂਦਾ। ਮਨਮੁਖ ਆਪ ਗਣਾਏ ਰੋਵੈ। ਕਹਿੰਦੇ ਮਨਮੁਖ ਆਪਣੇ ਆਪ ਨੂੰ ਗਣਾਉਂਦਾ, ਫਿਰ ਰੋਂਦਾ। ਨਾਮੋ ਭੁੱਲਾ ਠੌਰ ਨਾ ਪਾਏ। ਇਹ ਜੋ ਨਾਮ ਨੂੰ ਭੁੱਲ ਜਾਂਦਾ, ਉਹਦੇ ਵਾਸਤੇ ਕੋਈ ਥਾਂ ਨਹੀਂ ਹੈ। ਆਏ ਜਾਏ ਦੁੱਖ ਪੈਂਦਾ। ਕਹਿੰਦਾ ਆਈ ਜਾਂਦਾ, ਜਾਈ ਜਾਂਦਾ, ਮਰੀ ਜਾਂਦਾ, ਜੰਮੀ ਜਾਂਦਾ। ਤਾਂ ਅਸੀਂ ਮਨਮੁਖ ਦੀ ਤਾਂ ਮੁਕਤੀ ਨਹੀਂ। ਇਹ ਤਾਂ ਹੁਣ ਗੁਰੂ ਦੱਸਦੇ ਹਨ, ਨਾਮੋ ਭੁੱਲਾ ਠੌਰ ਨਾ ਪਾਏ, ਆਏ ਜਾਏ ਦੁੱਖ ਪੈਂਦਾ। ਨਿਰਮਲ ਕਾਇਆ ਊਜਲ ਹੰਸਾ। ਕਹਿੰਦੇ ਜਿਹੜੀ ਕਾਇਆ ਹੈ ਨਾ, ਨਿਰਮਲ ਹੈ, ਇਹਦੇ 'ਚ ਉੱਜਲ ਹੰਸ ਵਸਦਾ ਹੈ। ਤੇ ਇਸ ਵਿੱਚ ਨਾਮ ਨਿਰੰਜਣ ਅੰਸਾ, ਉਹਦੇ 'ਚ ਨਾਮ ਨਿਰੰਜਣ ਹੈ ਜਿਹੜੀ ਉਹਦੀ ਅੰਸ਼ ਹੈ। ਸਗਲੇ ਦੁੱਖ ਅੰਮ੍ਰਿਤ ਕਰ ਪੀਵੇ, ਬਹੁੜ ਦੁੱਖ ਨਾ ਪੈਂਦਾ। ਸਗਲੇ ਦੁੱਖ ਅੰਮ੍ਰਿਤ ਕਰ ਪੀਵੇ, ਕਹਿੰਦੇ ਸਾਰੇ ਦੁੱਖ ਚਲੇ ਜਾਣਗੇ ਅੰਮ੍ਰਿਤ ਦੇ ਨਾਲ। ਬਹੁੜ ਦੁੱਖ ਨਾ ਪੈਂਦਾ, ਕਹਿੰਦਾ ਫਿਰ ਮੁੜ ਕੇ ਦੁੱਖਾਂ ਵਿੱਚ ਨਹੀਂ ਪੈਂਦਾ। ਬਹੁ ਸਾਦੋਂ ਦੁੱਖ ਪ੍ਰਾਪਤ ਹੋਵੈ। ਦੁੱਖ ਕਿੱਥੋਂ ਪ੍ਰਾਪਤ ਹੁੰਦਾ ਹੈ? ਦੁੱਖ ਕਿੱਥੋਂ ਮਿਲਦਾ ਹੈ? ਇਹ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੱਸਦੇ ਹਨ ਸੰਸਾਰ ਨੂੰ ਕਿ ਦੁੱਖਾਂ ਦੀ ਪ੍ਰਾਪਤੀ ਕਿੱਥੋਂ ਹੁੰਦੀ ਹੈ, ਸੁੱਖਾਂ ਦੀ ਪ੍ਰਾਪਤੀ ਕਿੱਥੋਂ ਹੁੰਦੀ ਹੈ।
ਬਹੁ ਸਾਦੋਂ ਦੁੱਖ ਪ੍ਰਾਪਤ ਹੋਵੈ। ਕਹਿੰਦੇ ਬਹੁਤ ਸਵਾਦ ਦੇ ਨਾਲ ਦੁੱਖ ਪ੍ਰਾਪਤ ਹੁੰਦਾ। ਦੁੱਖ ਲੱਗਦਾ ਨਹੀਂ, ਦੁੱਖ ਅਸੀਂ ਖੱਟਦੇ ਹਾਂ, ਦੁੱਖ ਅਸੀਂ ਲੈਂਦੇ ਹਾਂ। ਕਿੱਥੋਂ ਪ੍ਰਾਪਤ ਹੁੰਦਾ ਦੁੱਖ? ਬਹੁਤ ਸਵਾਦ ਦੇ ਨਾਲ, ਬਹੁਤ ਸਵਾਦਲੇ ਭੋਜਨ ਦੇ ਨਾਲ ਦੁੱਖ ਪ੍ਰਾਪਤ ਹੁੰਦਾ। ਜਿਹੜੀ ਪਰੰਪਰਾ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਚਲਾਈ ਸੀ, ਅਸੀਂ ਉਲਟ ਕਰ ਦਿੱਤੀ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਬਿਲਕੁਲ ਸਾਦਾ ਭੋਜਨ ਤਿਆਰ ਕੀਤਾ, ਅਸੀਂ ਉਸ ਭੋਜਨ ਨੂੰ, ਉਸ ਲੰਗਰ ਨੂੰ ਸਵਾਦਲਾ ਬਣਾ ਲਿਆ। ਦੁਨੀਆ ਨੂੰ ਕਿਉਂ ਦੁੱਖ ਲੱਗੇ ਆ? ਅਸੀਂ ਪਾਪੀਆਂ ਨੇ ਸਵਾਦਲੇ ਭੋਜਨਾਂ ਦੇ ਲੰਗਰ ਲਾ ਲਾ ਕੇ ਦੁਨੀਆ ਨੂੰ ਰੋਗੀ ਬਣਾ ਦਿੱਤਾ। ਇਹ ਤਾਂ ਹੁਣ ਬਾਣੀ ਦੀ ਲਿਖਤ ਹੈ ਕਿ ਦੁੱਖ ਕਿੱਥੋਂ ਪ੍ਰਾਪਤ ਹੁੰਦੇ ਹਨ। ਬਹੁਤ ਸਾਦੋਂ ਦੁੱਖ ਪ੍ਰਾਪਤ ਹੋਵੈ। ਸਤਸੰਗੀ ਬਾਣੀ ਨਹੀਂ ਬਦਲੀ ਜਾ ਸਕਦੀ। ਸਾਨੂੰ ਕਿਉਂ ਦੁੱਖ ਲੱਗਦੇ ਆ? ਬਹੁਤੇ ਸਵਾਦਲੇ ਭੋਜਨਾਂ ਦੇ ਨਾਲ। ਸਵਾਦਲੇ ਭੋਜਨ ਜਿਹੜੇ ਹੁਣ ਅਮੀਰ ਬੰਦੇ ਆ, ਜ਼ਿਆਦਾ ਸਵਾਦਲੇ ਭੋਜਨ ਛਕਦੇ ਆ, ਗਰੀਬ ਰੁੱਖੀ ਮਿੱਸੀ ਖਾਂਦੇ ਆ। ਇਸ ਕਰਕੇ ਅਮੀਰ ਬੰਦਿਆਂ ਨੂੰ ਜ਼ਿਆਦਾ ਰੋਗ ਲੱਗੇ ਵੇ ਆ, ਗਰੀਬਾਂ ਨੂੰ ਬਹੁਤ ਘੱਟ ਰੋਗ ਆ। ਜਿਹੜੀ ਜੜ ਹੈ ਇਹ ਸਵਾਦਲਾ ਭੋਜਨ ਹੈ, ਬਹੁਤ ਸਵਾਦ ਦੇ ਨਾਲ। ਬਹੁਤ ਸਾਦੋਂ ਦੁੱਖ ਪ੍ਰਾਪਤ ਹੋਵੇ। ਇਸ ਰਸਤੇ ਤਾਂ ਜਾਣ ਨਹੀਂ ਦਿੰਦੇ ਲੋਕਾਂ ਨੂੰ। ਇਹ ਜਿਹੜਾ ਬਾਣੀ ਦਾ ਰਸਤਾ ਇਹ ਤਾਂ ਰੋਕ ਕੇ ਖੜ੍ਹ ਗਏ ਸੀ ਵੀ ਇੱਧਰ ਨਹੀਂ ਜਾਣਾ, ਜਿੱਧਰ ਰੱਬ ਦਾ ਘਰ ਹੈ ਉੱਧਰ ਨੂੰ ਨਹੀਂ ਤੁਰਨ ਦਿੰਦੇ। ਜੇ ਕੋਈ ਭੁੱਲਿਆ ਭੁਲੇਖਿਆ ਜਾਣ ਵੀ ਲੱਗਦਾ, ਜਦੇ ਦਰਵਾਜ਼ੇ 'ਤੇ ਖੜ੍ਹ ਜਾਂਦੇ ਕਿ ਪਹਿਲਾਂ ਇੱਧਰ ਲੰਗਰ ਕੰਨੀ ਨੂੰ ਚਲੋ, ਇੱਧਰ ਨਹੀਂ ਵੜਨ ਦਿੰਦੇ ਬਾਬੇ ਨਾਨਕ ਦੇ। ਪਹਿਲਾਂ ਜੀ ਚਾਹ ਛਕ ਲਓ, ਪਹਿਲਾਂ ਪਦਾਰਥ ਛਕ ਲਓ, ਇਹ ਫੇਰ ਆਉਣਾ ਇੱਧਰ। ਉਹ ਸਾਡੇ ਮਿੱਤਰ ਨਹੀਂ ਹਨ, ਉਹ ਸਾਡੇ ਦੁਸ਼ਮਣ ਹਨ, ਜਿਹੜੇ ਬਾਬੇ ਨਾਨਕ ਦੇ ਕੋਲ ਜਾਣ ਤੋਂ ਰੋਕਦੇ ਹਨ, ਉੱਧਰ ਸਵਾਦਲੇ ਭੋਜਨਾਂ ਕੰਨੀ ਨੂੰ ਲਾਉਂਦੇ ਆ।
ਇਹ ਤਾਂ ਦੁੱਖਾਂ ਦੀ ਖਾਣ ਹੈ, ਇੱਥੋਂ ਤਾਂ ਦੁੱਖ ਪ੍ਰਾਪਤ ਹੁੰਦੇ ਹਨ। ਲੇਕਿਨ ਅਸੀਂ ਮਸਤ ਹੋ ਗਏ ਉਹਨਾਂ ਦੇ ਵਿੱਚ। ਮੱਛੀ ਇਸ ਤਰ੍ਹਾਂ ਸੋਹੜਾ ਫਸਦੀ ਹੈ ਜਾਲ ਦੇ ਵਿੱਚ। ਮੱਛੀ ਕੁੰਡੀ 'ਚ ਕਦੋਂ ਫਸਦੀ ਹੈ? ਉਹ ਖਾਣ ਵਾਸਤੇ ਜਾਂਦੀ ਹੈ, ਸ਼ਿਕਾਰੀ ਅੱਗੇ ਕੁੰਡੀ ਲਾਈ ਬੈਠਾ, ਇੱਕ ਮਾਸ ਦਾ ਕਿਣਕਾ ਦੇ ਕੇ, ਰੋਟੀ ਦਾ ਟੁਕੜਾ ਦੇ ਕੇ ਮੱਛੀ ਨੂੰ ਫੜ ਕੇ ਵੱਢ ਕੇ ਛਕ ਕੇ ਖਾ ਜਾਂਦਾ। ਉਹ ਲਾਲਚ ਵਿੱਚ ਫਸੀ ਹੈ ਮੱਛੀ। ਮੱਛੀ ਨੂੰ ਲਾਲਚ ਦਿੱਤਾ ਗਿਆ, ਲਾਲਚੀ 'ਚ ਫਸ ਗਈ। ਇਸ ਤਰ੍ਹਾਂ ਹੀ ਸਾਨੂੰ ਲਾਲਚ ਦੇ ਦਿੱਤਾ ਇੱਧਰ ਕਿਹੜਾ ਕਿ ਇੱਧਰ ਤਾਂ ਦੇਸੀ ਘੀ ਵਾਲਾ ਲੰਗਰ ਹੈ, ਇੱਧਰ ਆਓ। ਲੰਗਰ ਤਾਂ ਛਕਾ ਦਿੱਤਾ ਦੇਸੀ ਘੀ ਵਾਲਾ ਸਾਨੂੰ ਇਹ, ਲੇਕਿਨ ਇੱਧਰ ਜਿਹੜਾ ਬਾਬੇ ਨਾਨਕ ਨੇ ਬਚਨ ਕੀਤਾ, ਬਹੁ ਸਾਦੋਂ ਦੁੱਖ ਪ੍ਰਾਪਤ ਹੋਵੈ। ਬਹੁਤ ਸਵਾਦਾਂ ਦੇ ਨਾਲ ਤਾਂ ਦੁੱਖ ਪ੍ਰਾਪਤ ਹੋ ਗਿਆ ਸਾਨੂੰ। ਅਸੀਂ ਤਾਂ ਦੁੱਖ ਖਤਮ ਕਰਨ ਵਾਸਤੇ ਲੰਗਰ ਛਕਿਆ ਸੀ। ਪਹਿਲਾਂ ਹੁੰਦਾ ਸੀ ਸਾਰੇ ਫਤਿਹਗੜ੍ਹ ਸਾਹਿਬ ਵਿੱਚ ਇੱਕੋ ਲੰਗਰ ਹੁੰਦਾ ਸੀ, ਇੱਕੋ। ਉੱਥੇ ਕੀ ਮਿਲਦਾ ਸੀ? ਹੱਥਾਂ ਤੇ ਪ੍ਰਸ਼ਾਦੇ ਮਿਲਦੇ ਸੀ, ਬੜੇ ਬੜੇ ਪ੍ਰਸ਼ਾਦੇ ਹੋਣੇ, ਹੱਥਾਂ ਤੇ ਮਿਲ ਜਾਣੇ। ਉਹ ਪ੍ਰਸ਼ਾਦਾ ਜਿਹੜਾ ਛਕ ਲੈਂਦਾ ਸੀ ਉਹਦਾ ਰੋਗ ਖਤਮ ਹੋ ਜਾਂਦਾ ਸੀ। ਜੇ ਕਿਸੇ ਦਾ ਡੰਗਰ ਪਸ਼ੂ ਵੀ ਬਿਮਾਰ ਹੁੰਦਾ ਸੀ, ਉਹ ਪ੍ਰਸ਼ਾਦਾ ਲਿਆ ਕੇ ਡੰਗਰ ਪਸ਼ੂ ਨੂੰ ਦੇ ਦਿੰਦੇ ਸੀ, ਡੰਗਰ ਪਸ਼ੂ ਤੰਦਰੁਸਤ ਹੋ ਜਾਂਦਾ ਸੀ। ਉਹ ਸੀ ਬਾਬੇ ਨਾਨਕ ਦੀ ਦਵਾਈ। ਉਹ ਤਾਂ ਖਤਮ ਕਰਤੀ ਅਸੀਂ। ਅਸੀਂ ਤਾਂ ਲੋਕਾਂ ਨੂੰ ਮੱਛੀ ਮੰਗਣਾ ਜਾਲ 'ਚ ਫਸਾ ਲਿਆ, ਐ ਸਵਾਦਲੇ ਭੋਜਨ ਛਕਾ ਛਕਾ ਕੇ। ਅਸੀਂ ਕੌਣ ਬਣ ਗਏ? ਅਸੀਂ ਸੱਜਣ ਠੱਗ ਬਣ ਗਏ। ਸੱਜਣ ਠੱਗ ਵੀ ਇਸ ਤਰ੍ਹਾਂ ਹੀ ਸੇਵਾ ਕਰਦਾ ਸੀ ਪਹਿਲਾਂ, ਬੜੀ ਸੇਵਾ ਉਹ ਭਗਤ ਕਰਨੀ, ਲੇਕਿਨ ਰਾਤ ਨੂੰ ਫਿਰ ਜੋ ਕਰਦਾ ਸੀ ਉਹ ਦੁਨੀਆ ਜਾਣਦੀ ਹੈ, ਉਹਨਾਂ ਨੂੰ ਠੱਗ ਲੈਂਦਾ ਸੀ। ਪਉ ਸਾਦੋਂ ਦੁੱਖ ਪ੍ਰਾਪਤ ਹੋਵੈ, ਭੋਗੋਂ ਰੋਗ ਸੋ ਅੰਤ ਬਿਗੋਵੈ। ਕਹਿੰਦੇ ਜਦ ਇਹਦਾ ਭੋਗ ਲਾਉਂਦੇ ਆ, ਭੋਗੋਂ ਰੋਗ, ਕਹਿੰਦੇ ਭੋਗ ਦੇ ਨਾਲ ਰੋਗ ਲੱਗਦਾ ਹੈ। ਅੰਤ ਬਿਗੋਵੈ, ਕਹਿੰਦੇ ਅੰਤ ਨੂੰ ਫਿਰ ਵਿਗੋਇਆ ਜਾਂਦਾ, ਗਤੀ ਨਹੀਂ ਹੁੰਦੀ। ਦੁੱਖ ਰੋਗ ਤਾਂ ਲੱਗਣਾ ਸੀ, ਅੱਗੇ ਗਤੀ ਵੀ ਨਹੀਂ ਹੁੰਦੀ ਕਹਿੰਦੇ ਸਵਾਦਲੇ ਭੋਜਨ ਖਾਣ ਦੇ ਨਾਲ।
ਭੋਗੋਂ ਰੋਗ ਸੋ ਅੰਤ ਬਿਗੋਵੈ, ਹਰਖ ਸੋਗ ਨਾ ਮਿਟਈ। ਦੇਖੋ ਕਿੰਨਾ ਅੱਗੇ ਨੁਕਸਾਨ ਹੋ ਰਿਹਾ ਹੈ। ਕਿਹਦੇ ਨਾਲ ਹੁੰਦਾ? ਸਵਾਦਲੇ ਭੋਜਨ ਦੇ ਨਾਲ। ਹੁਣ ਤਾਂ ਕੋਈ ਬਿਰਲਾ ਹੀ ਘਰ ਹੋਊਗਾ ਜਿਹੜਾ ਨੂਣ ਨਾਲ ਰੋਟੀ ਖਾਂਦਾ ਹੈ। ਇਹ ਤਾਂ ਦੇਖਦੀ ਦੇਖਦੀ ਪਾਸਾ ਪਲਟਿਆ। ਪਹਿਲਾਂ ਲੋਕ ਇੰਦੇ ਹੀ ਮਿੱਸੀਆਂ ਰੋਟੀਆਂ ਅਚਾਰ ਚਟਨੀ ਨਾਲੇ ਖਾਂਦੇ ਸੀ। ਇਹ ਸਬਜ਼ੀ ਦਾ ਤਾਂ ਕਿਤੇ ਨੌ ਨਿਸ਼ਾਨ ਨਹੀਂ ਸੀ। ਹੁਣ ਜਿਹੜੀ ਤਿੰਨੇ ਚਾਰੇ ਵਕਤ ਤੜਕੇ ਲਾ ਲਾ ਕੇ ਛਕਦੇ ਆ, ਇੱਕਣਾ ਥੋੜ੍ਹਾ ਅੰਦਰ ਲੰਘਦੀ ਹੈ ਸਾਡੇ। ਲੇਕਿਨ ਹੋ ਕੀ ਰਿਹਾ ਸਵਾਦਲੇ ਭੋਜਨਾਂ ਦੇ ਨਾਲ? ਭੋਗੋਂ ਰੋਗ ਸੋ ਅੰਤ ਬਿਗੋਵੈ, ਹਰਖ ਸੋਗ ਨਾ ਮਿੱਟੀ। ਕਹਿੰਦਾ ਕਦੇ ਫਿਰ ਉਹਦੇ ਘਰ ਤੋਂ ਗਮੀ ਤੇ ਸੋਗ ਨਹੀਂ ਖਤਮ ਹੁੰਦਾ, ਰੋਜ਼ ਨਵਾਂ ਸਿਆਪਾ ਖੜ੍ਹਾ ਹੁੰਦਾ ਹੈ। ਇਹ ਰੋਗ ਭਾਈ ਕਿੱਥੋਂ ਲੱਗਿਆ, ਕਿੱਥੋਂ ਇਹ ਸੋਗ ਘਰ ਦੇ ਵਿੱਚ ਆਇਆ? ਇਹ ਸਵਾਦਲੇ ਭੋਜਨ ਨੇ ਲੈ ਕੇ ਆਂਦਾ, ਆਪ ਬੀਜਿਆ। ਭੋਗੋਂ ਰੋਗ ਸੋ ਅੰਤ ਬਿਗੋਵੈ, ਹਰਖ ਸੋਗ ਨਾ ਮਿੱਟੀ ਕਬੂ, ਬਿਨ ਭਾਣੇ ਭਰਮੈਂਦਾ। ਕਹਿੰਦੇ ਫਿਰ ਬਿਨਾਂ ਭਾਣੇ ਤੋਂ ਇਹ ਭਰਮਾਂ ਦੇ ਵਿੱਚ ਭਟਕਦਾ ਪੈਂਦਾ। ਗਿਆਨ ਵਿਹੂਣੀ ਭਵੇ ਸਬਾਈ। ਕਹਿੰਦੇ ਗਿਆਨ ਤੋਂ ਵਿਹੂਣੀ ਹੈ ਨਾ ਜਿਹੜੀ ਜੀਵਾਤਮਾ, ਉਹ ਭਟਕਦੀ ਹੈ। ਗਿਆਨ ਵਿਹੂਣੀ ਭਵੇ ਸਬਾਈ, ਸਾਚਾ ਰੱਬ ਰਿਹਾ ਲਿਵ ਲਾਈ। ਕਹਿੰਦੇ ਸੱਚਾ ਤਾਂ ਲਿਵ ਲਾਈ ਬੈਠਾ ਦੇਖ ਰਿਹਾ। ਨਿਰਭਉ ਸ਼ਬਦ ਗੁਰ, ਕਹਿੰਦੇ ਨਿਰਭਉ ਕਰਨੇ ਵਾਲਾ ਤਾਂ ਸ਼ਬਦ ਹੈ ਗੁਰੂ ਦਾ। ਸ਼ਬਦ ਨਹੀਂ ਵੰਡਿਆ, ਕੀ ਵੰਡਿਆ? ਸਵਾਦਲੇ ਪਦਾਰਥ ਵੰਡੇ ਆ। ਨਿਰਭਉ ਸ਼ਬਦ ਗੁਰੂ ਸੱਚ ਜਾਤਾ, ਜੋਤੀ ਜੋਤ ਮਲੈਂਦਾ। ਕਹਿੰਦੇ ਜਦੋਂ ਨਿਰਭਉ ਸ਼ਬਦ ਨੂੰ, ਨਿਰਭਉ ਸ਼ਬਦ ਗੁਰੂ ਸੱਚ ਜਾਤਾ, ਜਦੋਂ ਸ਼ਬਦ ਨੂੰ ਜਾਣਿਆ, ਲੋੜ ਸ਼ਬਦ ਨੂੰ ਜਾਣਨ ਦੀ ਹੈ, ਸ਼ਬਦ ਨੂੰ ਬੁੱਝਣ ਦੀ ਹੈ। ਜਦੋਂ ਸ਼ਬਦ ਨੂੰ ਬੁੱਝ ਲਿਆ, ਗੁਰ ਸੱਚ ਜਾਤਾ ਜੋਤੀ ਜੋਤ ਮਲੈਂਦਾ, ਫਿਰ ਜੋਤ ਨਾਲ ਜੋਤ ਰਲ ਜਾਂਦੀ ਹੈ। ਜੋਤ ਨਾਲ ਜੋਤ ਕਦੋਂ ਰਲੀ ਹੈ? ਜਦੋਂ ਸ਼ਬਦ ਨੂੰ ਜਾਣਿਆ, ਸ਼ਬਦ ਨੂੰ ਬੁੱਝਿਆ।
ਅਟਲ ਅਡੋਲ ਅਤੋਲ ਮੁਰਾਰੇ, ਕਹਿੰਦਾ ਫਿਰ ਅਟਲ ਹੋ ਜਾਂਦਾ, ਟਲਦਾ ਨਹੀਂ ਹੈ, ਨਾ ਕਦੇ ਡੋਲਦਾ। ਖਿਨ ਮੈਂ ਢਾਹੇ ਫੇਰ ਉਸਾਰੈ, ਕਹਿੰਦੇ ਖਿਨ ਦੇ 'ਚ ਢਾਹ ਦਿੰਦਾ, ਫਿਰ ਉਸਾਰ ਲੈਂਦਾ। ਰੂਪ ਨਾ ਰੇਖਿਆ, ਕਹਿੰਦੇ ਨਾ ਉਹਦਾ ਰੂਪ ਹੈ, ਨਾ ਉਹਦੀ ਰੇਖਿਆ। ਮਿੱਤ ਨਹੀਂ ਕੀਮਤ, ਕਹਿੰਦੇ ਨਾ ਉਹਦੀ ਕੀਮਤ ਮਿੱਥੀ ਗਈ ਹੈ ਕਿ ਰੱਬ ਕਿੰਨੇ ਵਿੱਚ ਮਿਲਦਾ, ਇਹ ਥੋੜ੍ਹਾ ਮਿੱਥਿਆ ਗਿਆ। ਲੇਕਿਨ ਮਨੁੱਖ ਉਸ ਨੂੰ ਮੁੱਲ ਲੈਣਾ ਚਾਹੁੰਦਾ, ਜਿੰਨੇ ਕੁ ਕਿਸੇ ਸਮਰੱਥ ਹੈ, ਜਿੰਨੇ ਜੋਗਾ ਕੋਈ ਹੈਗਾ। ਕੋਈ ਪਾਈ ਪਤਾਸੇ ਚੜ੍ਹਾ ਕੇ ਰੱਬ ਨੂੰ ਲੈਣਾ ਚਾਹੁੰਦਾ, ਕੋਈ ਲੱਖ ਰੁਪਈਆ ਦੇ ਕੇ ਰੱਬ ਨੂੰ ਲੈਣਾ ਚਾਹੁੰਦਾ, ਕੋਈ ਕਰੋੜਾਂ ਹੀ ਸੋਨੇ ਦੇ ਦਾਨ ਕਰਕੇ ਰੱਬ ਨੂੰ ਲੈਣਾ ਚਾਹੁੰਦਾ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਭਾਈ ਉਹਦੀ ਤਾਂ ਕੋਈ ਕੀਮਤ ਨਹੀਂ ਹੈ ਕਿ ਰੱਬ ਕਿੰਨੇ 'ਚ ਮਿਲਦਾ। ਰੂਪ ਨ ਰੇਖਿਆ ਮਿੱਤ ਨਹੀਂ ਕੀਮਤ ਸ਼ਬਦ ਭੇਦ। ਕਹਿੰਦੇ ਸ਼ਬਦ ਦੇ ਭੇਦ ਦੇ ਨਾਲ, ਜਦੋਂ ਸ਼ਬਦ ਦਾ ਭੇਦ ਆਉਂਦਾ, ਸ਼ਬਦ ਭੇਦ ਪਤਿਆਇਂਦਾ। ਰੱਬ ਕਦੋਂ ਪਤਿਆਇਆ ਜਾਂਦਾ? ਜਦੋਂ ਸ਼ਬਦ ਦਾ ਭੇਦ ਆ ਜਾਂਦਾ, ਫਿਰ ਰੱਬ ਪਤਿਆਇਆ ਜਾਂਦਾ। ਸਿੱਖ ਜੀ, ਬਾਣੀ ਦਸਵੇਂ ਦੁਆਰ ਦਾ ਦਰਵਾਜ਼ਾ ਖੋਲ੍ਹਦੀ ਹੈ। ਜਿਹੜਾ ਰਸਤਾ ਰੱਬ ਦੇ ਘਰ ਨੂੰ ਜਾਂਦਾ, ਉਹ ਬਾਣੀ ਦੱਸਦੀ ਹੈ, ਉਹ ਗੁਰੂ ਦੱਸਦੇ ਆ ਸਾਡਾ, ਉਹ ਸਾਧੂ ਸੰਤ ਦੱਸਦੇ ਨੇ ਜਿਹੜਾ ਰੱਬ ਦੇ ਘਰ ਨੂੰ ਰਸਤਾ ਜਾਂਦਾ। ਲੇਕਿਨ ਅਸੀਂ ਸਾਧੂ ਸੰਤਾਂ ਦੇ ਕੋਲ ਰੱਬ ਦੇ ਘਰ ਦਾ ਰਸਤਾ ਪੁੱਛਣ ਨਹੀਂ ਜਾਂਦੇ। ਅਸੀਂ ਕੀ ਪੁੱਛਣ ਜਾਂਦੇ ਹਾਂ ਸਾਧੂ ਸੰਤਾਂ ਦੇ ਕੋਲ? ਅਸੀਂ ਤਾਂ ਸੰਸਾਰਕ ਚੀਜ਼ਾਂ ਲੈਣ ਵਾਸਤੇ ਜਾਂਦੇ ਹਾਂ ਸਾਧੂ ਸੰਤਾਂ ਦੇ ਕੋਲ। ਸਾਨੂੰ ਤਾਂ ਉਹੀ ਸਾਧੂ ਸੰਤ ਚੰਗਾ ਲੱਗਦਾ ਜਿਹੜਾ ਪੁੱਛਿਆ ਦਿੰਦਾ। ਲੇਕਿਨ ਸਾਧੂ ਸੰਤਾਂ ਕੋਲ ਤਾਂ ਭਾਈ ਰੱਬ ਦੇ ਘਰ ਦਾ ਰਸਤਾ ਪੁੱਛਣਾ ਹੈ ਕਿ ਰੱਬ ਦੇ ਘਰ ਨੂੰ ਰਸਤਾ ਕਿਹੜਾ ਜਾਂਦਾ ਹੈ। ਕੋਈ ਮਾਈ ਦਾ ਲਾਲ ਇਹ ਜਾਂਦਾ ਹੋਊਗਾ ਜਿਹੜਾ ਰੱਬ ਦੇ ਰਸਤੇ ਪੁੱਛਣ ਵਾਸਤੇ ਜਾਂਦਾ ਸਾਧੂਆਂ ਦੇ ਕੋਲ, ਨਹੀਂ ਤਾਂ ਇਹ ਘਰ ਦੀਆਂ ਸਮੱਸਿਆ ਲੈ ਕੇ ਪਹੁੰਚਦਾ। ਘਰ ਦੀਆਂ ਸਮੱਸਿਆ ਦਾ ਹੱਲ ਕਰਨ ਵਾਸਤੇ ਬੜੇ ਹਸਪਤਾਲ ਖੁੱਲ੍ਹੇ ਆ, ਬੜੇ ਕੁਛ ਖੁੱਲ੍ਹਿਆ ਹੈ। ਲੇਕਿਨ ਇਹ ਜਿਹੜੀ ਸਮੱਸਿਆ ਬਣੀ ਹੋਈ ਹੈ ਰੱਬ ਨੂੰ ਮਿਲਣ ਦੀ, ਇਹਦਾ ਰਸਤਾ ਸਾਧੂ ਦੱਸਦੇ ਆ। ਉਹ ਪਤਿਆਇਆ ਕਿਸ ਤਰ੍ਹਾਂ ਜਾਂਦਾ ਹੈ? ਰੱਬ ਨੂੰ ਕੋਈ ਖਾਣ ਦਾ ਸ਼ੌਕ ਨਹੀਂ, ਰੱਬ ਨੂੰ ਕੋਈ ਪਹਿਨਣ ਦਾ ਸ਼ੌਕ ਨਹੀਂ ਕਿ ਰੱਬ ਨੇ ਬਹੁਤ ਵਧੀਆ ਵਧੀਆ ਕੱਪੜੇ ਪਾਉਣੇ ਆ, ਬਹੁਤ ਸਵਾਦਲੇ ਭੋਜਨ ਖਾਣੇ ਆ। ਕੱਪੜਾ ਪਾਉਣਾ ਕਿੱਥੇ ਆ, ਉਹਦਾ ਤਾਂ ਸਰੀਰ ਹੀ ਨਹੀਂ ਹੈਗਾ। ਰੱਬ ਦੀ ਤਾਂ ਦੇਹ ਥੋੜ੍ਹਾ ਹੈ ਕਿ ਆਪਾਂ ਕੱਪੜਾ ਸਵਾ ਕੇ ਪਾ ਦਾਂਗੇ, ਜੁੱਤੀ ਦੇ ਦਾਂਗੇ।
ਉਹਦੀ ਤਾਂ ਦੇਹ ਹੀ ਨਹੀਂ, ਉਹ ਤਾਂ ਜੂਨ ਵਿੱਚ ਹੀ ਨਹੀਂ ਹੈਗਾ। ਜੇ ਉਹ ਜੂਨ ਵਿੱਚ ਹੋਵੇ ਤਾਂ ਉਹਨੂੰ ਕੱਪੜਿਆਂ ਦੀ ਲੋੜ ਹੈ, ਤਾਂ ਉਹਨੇ ਖੀਰ ਖਾਣੀ ਹੈ। ਜੇ ਉਹਦਾ ਸਰੀਰ ਹੋਊਗਾ ਤਾਂ ਹੀ ਖੀਰ ਛਕੂ। ਉਹਦੇ ਤਾਂ ਸਰੀਰ ਹੀ ਨਹੀਂ ਹੈਗਾ, ਉਹਦੀ ਤਾਂ ਜੂਨ ਹੀ ਨਹੀਂ ਹੈਗੀ ਕੋਈ। ਉਹ ਪਤਿਆਇਆ ਭਾਈ ਕਿਸ ਤਰ੍ਹਾਂ ਜਾਂਦਾ ਹੈ? ਬਾਬੇ ਨਾਨਕ ਨੇ ਇਹ ਗੱਲ ਦੱਸੀ ਹੈ, ਰੂਪ ਨ ਰੇਖਿਆ ਮਿਤ ਨਹੀਂ ਕੀਮਤ, ਸ਼ਬਦ ਭੇਦ ਪਤਿਆਇਂਦਾ। ਕਹਿੰਦੇ ਸ਼ਬਦ ਦੇ ਭੇਤ ਨਾਲ ਰੱਬ ਪਤਿਆਇਆ ਜਾਂਦਾ। ਬੱਚਾ ਕਿਸ ਤਰ੍ਹਾਂ ਪਤਿਆਇਆ ਜਾਂਦਾ? ਜਦੋਂ ਬੱਚੇ ਨੂੰ ਕੁਛ ਖਾਣ ਨੂੰ ਦੇ ਦਿੰਦੇ ਆ, ਬੱਚੇ ਨੂੰ ਕੁਛ ਖੇਲਣ ਨੂੰ ਖਿਡੌਣਾ ਦੇ ਦਿੰਦੇ ਆ। ਅਸੀਂ ਰੱਬ ਨੂੰ ਵੀ ਇਹੀ ਸਮਝਦੇ ਆ ਕਿ ਰੱਬ ਨੂੰ ਕੁਛ ਖਾਣ ਨੂੰ ਦੇ ਦਿੱਤਾ, ਰੱਬ ਨੂੰ ਕੁਛ ਖਿਡੌਣਾ ਦੇ ਦਿੱਤਾ ਖੇਲਣ ਨੂੰ, ਰੱਬ ਪਤਿਆਇਆ ਗਿਆ। ਇਹ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੱਸਦੇ ਨੇ, ਕਹਿੰਦੇ ਭਾਈ ਉਹ ਤਾਂ ਸ਼ਬਦ ਦੇ ਨਾਲ ਪਤਿਆਇਆ ਜਾਂਦਾ। ਸ਼ਬਦ ਭੇਦ, ਜਦੋਂ ਸ਼ਬਦ ਦਾ ਭੇਦ ਆਉਂਦਾ ਹੈ, ਸ਼ਬਦ ਦਾ ਭੇਦ ਪਤਾ ਲੱਗ ਗਿਆ ਨਾ, ਜਦੋਂ ਸ਼ਬਦ ਦਾ ਪਤਾ ਲੱਗਦਾ ਕਿ ਬਾਣੀ ਕੀ ਕਹਿੰਦੀ ਹੈ, ਸ਼ਬਦ ਤੁਹਾਨੂੰ ਕੀ ਕਹਿੰਦਾ ਹੈ, ਸ਼ਬਦ ਦਾ ਪਤਾ ਲੱਗ ਗਿਆ ਕਿ ਬਾਣੀ ਕੀ ਹੁਕਮ ਕਰਦੀ ਹੈ ਸਾਨੂੰ। ਜਦੋਂ ਬਾਣੀ ਦੇ ਹੁਕਮ ਨੂੰ ਬੁੱਝ ਲਿਆ, ਸ਼ਬਦ ਦਾ ਭੇਦ ਆ ਗਿਆ, ਰੱਬ ਪਤਿਆਇਆ ਗਿਆ। ਇਹ ਗੱਲ ਤਾਂ ਲੁਕੋ ਲਈ ਅਸੀਂ। ਕਿੰਨੇ ਭੋਗ ਪੈਂਦੇ ਆ, ਹਰ ਗੁਰਦੁਆਰੇ ਵਿੱਚ ਅਰਦਾਸਾਂ ਹੁੰਦੀਆਂ, ਰੋਜ਼ ਗੁਰਦੁਆਰਾ ਸਾਹਿਬ ਲੱਗਦੇ ਆ। ਆਲੇ ਦੁਆਲੇ ਦੇਖ ਰਹੇ ਆ ਤੁਸੀਂ, ਸਾਰੇ ਪਿੰਡ ਪਿੰਡ ਗੁਰਦੁਆਰਾ ਹੈ। ਇੱਕ ਇੱਕ ਪਿੰਡ ਵਿੱਚ ਦੋ ਦੋ ਗੁਰਦੁਆਰੇ ਵੀ ਬਣ ਗਏ, ਚਾਰ ਚਾਰ ਵੀ ਬਣ ਗਏ। ਲੇਕਿਨ ਸ਼ਬਦ ਦੇ ਭੇਦ ਵਾਲੀ ਤਾਂ ਕਿਸੇ ਬਿਰਲੇ ਗੁਰਦੁਆਰੇ ਵਿੱਚ ਹੈ। ਆਪਾਂ ਜਾਂਦੇ ਹਾਂ ਭੋਗਾਂ ਤੇ ਜਾਂਦੇ ਹਾਂ, ਮਰਗਤ ਦੇ ਭੋਗਾਂ ਤੇ ਜਾਂਦੇ ਹਾਂ, ਅਖੰਡ ਪਾਠਾਂ ਤੇ ਜਾਂਦੇ ਹਾਂ, ਵਿਆਹਾਂ ਤੇ ਜਾਂਦੇ ਹਾਂ, ਕਿਤੇ ਸ਼ਬਦ ਦੇ ਭੇਦ ਵਾਲੀ ਗੱਲ ਹੈ? ਸ਼ਬਦ ਭੇਦ ਵਾਲੀ ਤਾਂ ਕਿਸੇ ਗੱਲ ਨਹੀਂ, ਲੋਕਾਂ ਨੂੰ ਕਿਹੜਾ ਲੋੜ ਹੈ ਇਸ ਚੀਜ਼ ਦੀ। ਲੇਕਿਨ ਇਹ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੱਸਦੇ ਆ ਮਹਾਰਾਜ ਕਿ ਜਦੋਂ ਤੱਕ ਸ਼ਬਦ ਦਾ ਭੇਦ ਨਹੀਂ ਆਉਂਦਾ, ਰੱਬ ਪਤਿਆਇਆ ਹੀ ਨਹੀਂ ਜਾਂਦਾ। ਜਾਂ ਤਾਂ ਬਾਣੀ ਨੂੰ ਅੱਖੋਂ ਓਹਲੇ ਕਰ ਦਈਏ। ਰੂਪ ਨ ਰੇਖਿਆ ਮਿਤ ਨਹੀਂ ਕੀਮਤ, ਸ਼ਬਦ ਭੇਦ ਪਤਿਆਇਂਦਾ। ਹਮ ਦਾਸਨ ਕੇ ਦਾਸ ਪਿਆਰੇ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਆ ਮਹਾਰਾਜ, ਜਿਹੜੇ ਰੱਬ ਦੇ ਦਾਸ ਆ, ਕਹਿੰਦੇ ਅਸੀਂ ਤਾਂ ਉਹਨਾਂ ਦੇ ਦਾਸ ਬਣੇ। ਸਾਧਕ ਸਾਚ ਭਲੇ ਵਿਚਾਰੇ। ਸਾਧਕ ਜਿਨ੍ਹਾਂ ਨੇ ਆਪਣੇ ਆਪ ਨੂੰ ਸਾਧ ਲਿਆ, ਉਹ ਭਲੇ ਹਨ, ਵਿਚਾਰੇ ਹਨ। ਮੰਨੇ ਨਾਉ ਸੋਈ ਜਿਣ ਜਾਸੀ। ਕਹਿੰਦਾ ਜਿਹੜਾ ਨਾਂ ਨੂੰ ਮੰਨਦਾ ਹੈ, ਮੰਨੇ ਨੌ ਸੋਈ ਜਿਣ ਜਾਸੀ, ਉਹੀ ਜਨ ਫਿਰ ਜਾਣਿਆ ਜਾਂਦਾ ਜਿਹੜਾ ਨੌ ਨੂੰ ਮੰਨਦਾ, ਜਿਹੜਾ ਬਾਣੀ ਨੂੰ ਮੰਨਦਾ। ਪਹਿਲੀ ਗੱਲ ਤਾਂ ਸਾਨੂੰ ਹੁਕਮ ਦਾ ਪਤਾ ਹੀ ਨਹੀਂ ਲੱਗਿਆ, ਆਪਾਂ ਕਿਹੜਾ ਹੁਕਮਨਾਮੇ ਦੀ ਵਿਚਾਰ ਕੀਤੀ ਹੈ। ਦੇਖ ਹੀ ਰਹੇ ਹਾਂ ਸੰਸਾਰ, ਬੜੀ ਖੁਸ਼ੀ ਨਾਲ ਅਖੰਡ ਪਾਠ ਸਾਹਿਬ ਕਰਾਉਂਦੇ ਆ, ਲੇਕਿਨ ਜਦੋਂ ਸ਼ਬਦ ਦੀ ਵਿਚਾਰ ਆਉਂਦੀ ਹੈ ਉਸੀ ਵਕਤ ਦਮ ਦੇ ਕੇ ਰੁਮਾਲਾ ਦੇ ਕੇ ਪਰੇ। ਸ੍ਰੀ ਗੁਰੂ ਮਹਾਰਾਜ ਬਚਨ ਕਰਦੇ ਆ, ਮੰਨੇ ਨੌ ਤਾਂ ਮੰਨਾਂਗੇ ਨੌ ਨੂੰ ਜੇ ਪਤਾ ਲੱਗਿਆ। ਨੌ ਤਾਂ ਆਪਾਂ ਕਰਿਆ ਹੀ ਨਹੀਂ, ਨਾ ਹੁਕਮਨਾਮੇ ਦੀ ਵਿਚਾਰ ਕੀਤੀ ਹੈ। ਮੰਨੇ ਨੌ ਸੋਈ ਜਿਣ ਜਾਸੀ, ਆਪੇ ਸਾਚ ਦੜੈਂਦਾ। ਕਹਿੰਦੇ ਆਪਣੇ ਆਪ ਨੇ ਫਿਰ ਸੱਚ ਨੂੰ ਦੜਾ ਦਿੰਦਾ, ਪੱਕਾ ਕਰ ਦਿੰਦਾ। ਪੱਲੇ ਸਾਚ, ਕਹਿੰਦੇ ਜਿਹਦੇ ਪੱਲੇ 'ਚ ਸੱਚ ਆ ਗਿਆ, ਸੱਚੇ ਸਚਿਆਰਾ, ਕਹਿੰਦੇ ਫਿਰ ਸੱਚਾ ਹੋ ਜਾਂਦਾ, ਸਚਿਆਰਾ ਹੋ ਜਾਂਦਾ। ਸਾਚੇ ਭਾਵੈ, ਕਹਿੰਦੇ ਸੱਚੇ ਨੂੰ ਭਾਉਂਦਾ ਕੌਣ ਹੈ? ਸ਼ਬਦ ਪਿਆਰਾ। ਕਹਿੰਦੇ ਜਿਹਨੂੰ ਸ਼ਬਦ ਪਿਆਰਾ ਉਹ ਰੱਬ ਨੂੰ ਚੰਗਾ ਲੱਗਦਾ। ਬੜੀਆਂ ਕੀਮਤੀ ਗੱਲਾਂ ਲਿਖੀਆਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ। ਸਾਚੇ ਭਾਵੈ, ਸੱਚਾ ਰੱਬ ਨੂੰ ਕਿਹਾ, ਕਹਿੰਦੇ ਉਹਨੂੰ ਕੌਣ ਭਾਉਂਦਾ? ਸ਼ਬਦ ਪਿਆਰਾ, ਜਿਹੜਾ ਸ਼ਬਦ ਨੂੰ ਪਿਆਰ ਕਰਦਾ, ਜਿਹੜਾ ਬਾਣੀ ਨੂੰ ਪਿਆਰ ਕਰਦਾ, ਜਿਹੜਾ ਰੱਬ ਨੂੰ ਪਿਆਰ ਕਰਦਾ, ਉਹ ਭਾਉਂਦਾ, ਉਹ ਚੰਗਾ ਲੱਗਦਾ। ਤ੍ਰਿਭੁਵਨ ਸਾਚ ਕਲਾ ਧਰ ਥਾਪੀ, ਸਾਚੇ ਹੀ ਪਤਿਆਂਦਾ। ਕਹਿੰਦੇ ਸੱਚੇ ਨੇ ਤਿੰਨਾਂ ਕਲਾਂ ਵਿੱਚ ਦੁਨੀਆ ਥਾਪ ਦਿੱਤੀ ਹੈ, ਉਹ ਸੱਚ ਨਾਲੇ ਪਤਿਆਉਂਦਾ। ਵੱਡਾ ਵੱਡਾ ਆਖੇ ਸਭ ਕੋਈ, ਆਪਣੇ ਆਪ ਨੂੰ ਸਾਰੇ ਵੱਡਾ ਵੱਡਾ ਕਹਿੰਦੇ ਹਨ। ਗੁਰ ਬਿਨ ਸੋਝੀ ਕਿਨੇ ਨਾ ਹੋਈ, ਪਰ ਕਹਿੰਦੇ ਸ਼ਬਦ ਤੋਂ ਬਿਨਾਂ ਸੋਝੀ ਨਹੀਂ ਆ ਸਕਦੀ। ਸਾਚ ਮਿਲੇ ਸੋ ਸਾਚੇ ਭਾਵੇ, ਨਾ ਵਿਛੜ ਦੁੱਖ ਪੈਂਦਾ। ਕਹਿੰਦੇ ਫਿਰ ਸੱਚੇ ਨਾਲ ਮਿਲ ਜਾਂਦਾ, ਕਦੇ ਵਿਛੜਦਾ ਨਹੀਂ। ਤੁਰੋਂ ਵਿਛੁੰਨੇ ਤਾਹੀ ਰੁੰਨੇ, ਕਹਿੰਦੇ ਜਿਹੜੇ ਤੁਰ ਤੋਂ ਵਿਛੜੇ ਪੈ ਗਏ ਉਹ ਸਦਾ ਹੀ ਰੋਂਦੇ ਹਨ। ਮਰ ਮਰ ਜਨਮੇ ਮੋਹਲਤ ਪੁੰਨੇ, ਕਹਿੰਦੇ ਜਿੰਨਾ ਜਿਵੇਂ ਫਿਰ ਮੋਹਲਤ ਪੂਰੀ ਹੋ ਜਾਂਦੀ ਆ, ਮਰੀ ਜਾਂਦੇ ਆ, ਜੰਮੀ ਜਾਂਦੇ ਆ। ਮਰ ਮਰ ਜਨਮੇ ਮੋਹਲਤ ਪੁੰਨੇ, ਜਿਸ ਬਖਸ਼ੇ ਤਿਸ ਦੇ ਵਡਿਆਈ, ਮੇਲ ਨਾ ਪਛਤੈਂਦਾ। ਕਹਿੰਦੇ ਜਿਹਨੂੰ ਬਖਸ਼ ਦਿੰਦਾ ਫਿਰ ਉਹਦਾ ਮੇਲ ਹੋ ਜਾਂਦਾ, ਮੁੜ ਕੇ ਪਛਤਾਉਂਦਾ ਨਹੀਂ। ਆਪੇ ਕਰਤਾ ਆਪੇ ਭੁਗਤਾ, ਆਪੇ ਤ੍ਰਿਪਤਾ ਆਪੇ ਮੁਕਤਾ। ਆਪੇ ਮੁਕਤ ਦਾਨ ਮੁਕਤੀ ਸਰ, ਕਹਿੰਦੇ ਆਪੇ ਮੁਕਤੀ ਦਾ ਦਾਤਾ ਹੈ। ਮਮਤਾ ਮੋਹ ਚੁਕਾਇੰਦਾ, ਜਦੋਂ ਮੁਕਤ ਕਰਨ ਤੋਂ ਪਹਿਲਾਂ ਉਹ ਮਾਇਆ ਦਾ ਮੋਹ ਹੈ ਜਿਹੜਾ, ਇਹਨੂੰ ਖਤਮ ਕਰ ਦਿੰਦਾ ਹੈ। ਦਾਨਾ ਕੇ ਸਿਰ ਦਾਨ ਵਿਚਾਰਾ। ਹੁਣ ਦਾਨ ਦੀ ਗੱਲ ਦੱਸੀ, ਕਹਿੰਦੇ ਕਿਹੜੀ ਦਾਨ ਆ? ਅਸੀਂ ਤਾਂ ਦਾਨ ਹੋਰ ਮੰਨਦੇ ਹਾਂ, ਲੇਕਿਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾਨ ਹੋਰ ਦਾ। ਦਾਨਾ ਕੇ ਸਿਰ ਦਾਨ ਵਿਚਾਰਾ, ਕਹਿੰਦੇ ਜਿਹੜੀ ਵਿਚਾਰ ਕਰਨੀ ਹੈ ਸ਼ਬਦ ਦੀ, ਇਹ ਸਿਰੇ ਦਾ ਦਾਨ ਹੈ।
ਹੋਰ ਕੋਈ ਦਾਨਤਾ ਬਾਣੀ ਮੰਨਦੀ ਨਹੀਂ। ਸਿਮਰਤ ਸਾਸਤਰ ਪੁੰਨ ਆਪ ਵਿਚਾਰਦੇ, ਤਤੇ ਸਾਰ ਨਾ ਜਾਣੀ। ਤਤੇ ਸਾਰ ਨਾ ਜਾਣੀ, ਗੁਰ ਬਾਝੋਂ ਤਤੇ ਸਾਰ ਨਾ ਜਾਣੀ। ਕਰਨ ਕਾਰਨ ਸਮਰੱਥ ਅਪਾਰਾ, ਕਰ ਕਰ ਵੇਖੇ ਕੀਤਾ ਆਪਣਾ, ਕਰਨੀ ਕਾਰ ਕਰੇਂਦਾ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਚਨ ਕਰਦੇ ਹਨ ਸੰਸਾਰ ਦੇ, ਨਾਨਕ ਸਾਚ ਕਹੇ ਬੇਨਤੀ। ਕਹਿੰਦੇ ਮੈਂ ਸੰਸਾਰ ਦੇ ਲੋਕੋ ਤੁਹਾਨੂੰ ਬੇਨਤੀ ਕਰਦਾ, ਮਿਲ ਸਾਚੇ ਸੁਖ ਪੈਂਦਾ। ਕਹਿੰਦੇ ਜਦੋਂ ਸੱਚਾ ਮਿਲ ਜਾਂਦਾ ਫਿਰ ਸੁੱਖਾਂ ਦੀ ਪ੍ਰਾਪਤੀ ਹੈ। ਉਹ ਕਿਸ ਤਰ੍ਹਾਂ ਮਿਲਣਾ ਹੈ? ਜਦੋਂ ਸ਼ਬਦ ਦਾ ਭੇਦ ਆਉਂਦਾ ਹੈ, ਫਿਰ ਰੱਬ ਖੁਸ਼ ਹੋ ਜਾਂਦਾ ਹੈ। ਉਹ ਸ਼ਬਦ ਦੇ ਭੇਤ ਦੇ ਨਾਲੇ ਪਤੇ ਆਉਂਦਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਾਣੀ ਦੇ ਰਾਹੀਂ ਇਸ ਕਲਯੁਗੀ ਜੀਵ ਨੂੰ ਸੱਚਖੰਡ 'ਚ ਲੈ ਕੇ ਜਾਂਦੇ ਹਨ। ਸੋ ਆਓ ਆਪਾਂ ਬਾਬੇ ਨਾਨਕ ਦੇ ਦਰ ਤੇ ਆਈਏ, ਆਪਾਂ ਵੀ ਇਸ ਬਾਬੇ ਨਾਨਕ ਨੂੰ ਬੇਨਤੀ ਕਰੀਏ ਕਿ ਸਾਡਾ ਕਲਯੁਗੀ ਜੀਵਾਂ ਦਾ ਵੀ ਉਧਾਰ ਕਰੋ। ਸੋ ਸਤਿ ਸੰਗਤ ਜੀ, ਬਾਣੀ ਪੜ੍ਹਦਿਆਂ ਕਥਾ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ, ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਨੂੰ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।